ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਭਾਗੀ ਬਾਂਦਰ ਵਿੱਚ। ਤੇ ਦੋਸਤੋ, ਅੱਜ ਦੀ ਵੀਡੀਓ ਆਪਣੀ ਬਹੁਤ ਖੂਬਸੂਰਤ ਹੋਣ ਵਾਲੀ ਆ। ਦੋਸਤੋ, ਇਸ ਗਲੀ ਨੂੰ ਮਾਲਵੇ ਦੀ ਸਭ ਤੋਂ ਸੋਹਣੀ ਗਲੀ ਕਹਿ ਲਈਏ ਤਾਂ ਕੋਈ ਦੋ ਰਾਏ ਨਹੀਂ ਹੈ। ਦੋਸਤੋ, ਇਸ ਵੀਡੀਓ ਦੇ ਰਾਹੀਂ ਤੁਹਾਨੂੰ 1960 ਤੋਂ 1980 ਵਿਚਾਲੜਾ ਜਿਹੜਾ ਦੌਰ ਆ, ਉਹ ਦਿਖਾਵਾਂਗੇ। ਇਸ ਗਲੀ ਦੇ ਵਿੱਚ ਦੋਸਤੋ, ਅੱਜ ਵੀ ਤਕਰੀਬਨ 5-6 ਘਰ ਜਿਹੜੇ ਉਹਨਾਂ ਨੇ ਆਪਣੇ ਪੁਰਾਣੇ ਵਿਰਾਸਤੀ ਜਿਹੜੇ ਦਰਵਾਜ਼ੇ, ਘਰ, ਉਹਨਾਂ ਨੂੰ ਸਾਂਭਿਆ ਹੋਇਆ ਹੈ। ਇਸ ਗਲੀ ਦੇ ਆਹਮੋ ਸਾਹਮਣੇ ਦੋਨਾਂ ਪਾਸੇ ਜਿਹੜੇ ਪੁਰਾਣੇ ਦਰਵਾਜ਼ੇ ਬਣੇ ਹੋਏ ਆ ਤੇ ਉਹ ਸਾਰੇ ਦਰਵਾਜ਼ਿਆਂ ਨੂੰ ਅੱਜ ਵੀ ਉਸੇ ਤਰ੍ਹਾਂ ਸਾਂਭ ਕੇ ਰੱਖਿਆ। ਚਾਰ ਦਰਵਾਜ਼ੇ ਦੋਸਤੋ ਸੱਜੇ ਹੱਥ ਤੇ ਇਸ ਪਾਸੇ ਤਿੰਨ ਦਰਵਾਜ਼ੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਦਰਵਾਜ਼ੇ ਅੱਜ ਵੀ ਵਰਤੋਂ ਦੇ ਵਿੱਚ ਆ, ਇੱਕ ਦਰਵਾਜ਼ਾ ਬੰਦ ਕੀਤਾ ਹੋਇਆ ਹੈ। ਇਹ ਦੋਸਤੋ, ਦਰਵਾਜ਼ਿਆਂ ਦੇ ਤੁਹਾਨੂੰ ਅੰਦਰ ਜਿਹੜੇ ਘਰ ਨੇ ਉਹ ਵੀ ਆਪਾਂ ਸਾਰੇ ਦਿਖਾਵਾਂਗੇ। ਤੇ ਦੋਸਤੋ, ਇਹ ਤੁਹਾਨੂੰ ਗਲੀ ਦੇ ਬਾਹਰਲੇ ਪਾਸਿਓਂ ਦਿਖਾ ਰਹੇ ਹਾਂ। ਹੁਣ ਆਪਾਂ ਤੁਹਾਨੂੰ ਇਹ ਜਿਹੜੇ ਅੰਦਰਲੇ ਪਾਸੇ ਤੋਂ ਘਰ ਨੇ ਉਹ ਦਿਖਾਉਣੇ ਆ ਕਿ ਇਹ ਅੰਦਰੋਂ ਘਰ ਆ ਉਹ ਕਿਸ ਤਰ੍ਹਾਂ ਦੇ ਆ। ਦੋਸਤੋ, ਇੱਦਾਂ ਦੇ ਜਿਹੜੇ ਘਰ ਦਰਵਾਜ਼ੇ ਉਹ ਬਹੁਤ ਘੱਟ ਬਚੇ ਨੇ। ਜਿਨ੍ਹਾਂ ਪਰਿਵਾਰਾਂ ਨੇ ਸਾਂਭਿਆ ਹੈ ਉਹ ਪਰਿਵਾਰ ਵਧਾਈ ਦੇ ਹੱਕਦਾਰ ਨੇ। ਦੋਸਤੋ, 1965-66 ਦੇ ਵਿੱਚ ਇਹ ਜਿਹੜੇ ਘਰ ਤੇ ਦਰਵਾਜ਼ੇ ਬਣੇ। ਇਹ ਜਿਹੜਾ ਘਰ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਵਿੱਚ, ਇਹ ਵੀ ਸਾਰਾ ਪੁਰਾਣਾ ਘਰ ਆ। ਬਹੁਤ ਖੂਬਸੂਰਤ ਇਸ ਘਰ ਦਾ ਡਿਜ਼ਾਈਨ ਆ, ਉੱਪਰ ਇਸ ਦੇ ਚੁਬਾਰਾ ਬਣਿਆ ਹੋਇਆ। ਇਸ ਦੇ ਪਿਛਲੇ ਪਾਸੇ ਗੱਲ ਕਰੀਏ ਤਾਂ ਬੜਾ ਖੁੱਲ੍ਹਾ ਡੁੱਲ੍ਹਾ ਵਿਹੜਾ। ਤੇ ਦੋਸਤੋ, ਇਸ ਦੇ ਪਿਛਲੇ ਪਾਸੇ ਵੀ ਗਲੀ ਲੱਗਦੀ ਆ, ਦੋ ਗਲੀਆਂ ਨੇ ਪਿਛਲੇ ਪਾਸੇ, ਮੇਨ ਫਿਰਨੀ ਆ ਤੇ ਅਗਲੇ ਪਾਸੇ ਜਿਹੜੇ ਪਾਸਿਓਂ ਆਪਾਂ ਐਂਟਰ ਕੀਤੇ ਉਹ ਪਿੰਡ ਦੇ ਵਿੱਚ ਜਿਹੜੀ ਗਲੀ ਜਾਂਦੀ ਆ। ਇਹ ਬਹੁਤ ਵੱਡਾ ਵਿਹੜਾ ਤੇ ਦੋਸਤੋ, ਇਹ ਪਰਿਵਾਰ ਵੀ ਬਹੁਤ ਵੱਡਾ ਹੈ। ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਇਸ ਪਰਿਵਾਰ ਦੀ ਜਿਹੜੀ ਹਿਸਟਰੀ ਆ ਉਹ ਵੀ ਸਾਰੀ ਦੱਸਾਂਗੇ। ਇਹ ਆਪਾਂ ਬਾਹਰਲੇ ਪਾਸਿਓਂ ਦੋਸਤੋ ਤੁਹਾਨੂੰ ਫਿਰਨੀ ਤੋਂ ਦਿਖਾ ਰਹੇ ਹਾਂ। ਬਾਹਰਲੇ ਪਾਸੇ ਜਿਹੜਾ ਦਰਵਾਜ਼ੇ ਦਾ ਮੇਨ ਗੇਟ ਬਣਿਆ ਹੋਇਆ, ਇਹਦੇ ਉੱਪਰ ਸੰਨ 1990 ਸਿੱਧੂ ਲਿਖਿਆ ਹੋਇਆ। ਦੋਸਤੋ, ਇੱਧਰਲਾ ਜਿਹੜਾ ਪੋਰਸ਼ਨ ਉਹ 1990 ਦੇ ਵਿੱਚ ਬਣਿਆ ਤੇ ਇਹ ਜਿਹੜਾ ਪੋਰਸ਼ਨ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰਾ ਤਕਰੀਬਨ 1900, ਅਗਰ ਗੱਲ ਕਰੀਏ, 60-65 ਦੇ ਵਿੱਚ ਤਿਆਰ ਹੋਇਆ। ਇੱਧਰਲਾ ਜਿਹੜਾ ਘਰ ਆ ਦੋਸਤੋ, ਇਹ ਪਰਿਵਾਰ ਨੇ ਹੁਣ ਬਾਹਰ ਖੇਤਾਂ ਦੇ ਵਿੱਚ ਆਪਣਾ ਨਵਾਂ ਘਰ ਬਣਾ ਲਿਆ। ਇਹ ਜਿਹੜੇ ਚੁਬਾਰੇ ਆ ਇਹ ਵੀ ਦੋਸਤੋ ਪੁਰਾਣੇ ਉਸੇ ਸਮੇਂ ਦੇ ਨੇ ਜਦੋਂ ਇਹ ਦਰਵਾਜ਼ੇ ਬਣੇ ਸੀ। ਇਹ ਬਹੁਤ ਵੱਡਾ ਪਰਿਵਾਰ ਸੀ। ਪਰਿਵਾਰ ਦੀ ਹਿਸਟਰੀ ਦੀ ਗੱਲ ਕਰੀਏ ਤਾਂ ਦੋਸਤੋ, ਤਕਰੀਬਨ 40 ਤੋਂ 50 ਮੈਂਬਰ ਇਸ ਪਰਿਵਾਰ ਦੇ, ਕਿਸੇ ਸਮੇਂ ਇੱਕੋ ਚੁੱਲ੍ਹੇ ਤੇ ਜਿਹੜੇ ਰੋਟੀ ਪੱਕਦੀ ਸੀ। ਇਹ ਸਾਹਮਣੇ ਤੋਂ ਦੋਸਤੋ ਤੁਹਾਨੂੰ ਵਿਊ ਦਿਖਾ ਰਹੇ ਹਾਂ ਤੇ ਇਹ ਜਿਹੜੇ ਸਾਹਮਣੇ ਵਾਲੇ ਦਰਵਾਜ਼ੇ ਨੇ ਉਹ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੋ।
ਹੁਣ ਦੋਸਤੋ ਤੁਹਾਨੂੰ ਆਪਾਂ ਜਿਹੜੇ ਦੂਜੇ ਦਰਵਾਜ਼ੇ ਬਣੇ ਹੋਏ ਨੇ ਉਹ ਵੀ ਦਿਖਾਉਣੇ ਆ, ਉਹ ਅੰਦਰਲੇ ਪਾਸੇ ਤੋਂ ਕਿਸ ਤਰ੍ਹਾਂ ਦੇ ਨੇ। ਇਹ ਤੁਹਾਨੂੰ ਦੋਸਤੋ ਸਾਹਮਣੇ ਦਰਵਾਜ਼ਾ, ਦਰਵਾਜ਼ੇ ਦੇ ਅੰਦਰੋਂ ਦੋ ਦਰਵਾਜ਼ੇ ਸਾਹਮਣੇ ਦਿਖਾਈ ਦਿੰਦੇ ਆ। ਬਹੁਤ ਸੋਹਣਾ ਵਿਊ ਆ। ਇਹ ਦੋਸਤੋ ਸਾਹਮਣੇ ਵਾਲੇ ਜਿਹੜੇ ਘਰਾਂ ਦੇ ਦਰਵਾਜ਼ੇ ਨੇ ਉਹ ਤੁਹਾਨੂੰ ਦਿਖਾ ਰਹੇ ਆ। ਇਹਨਾਂ ਪਰਿਵਾਰਾਂ ਨੇ ਚਾਹੇ ਮਕਾਨ ਵਗੈਰਾ ਨੇ ਉਹ ਨਵੇਂ ਬਣਾ ਲਏ, ਪਰ ਜਿਹੜੇ ਦਰਵਾਜ਼ੇ ਨੇ ਉਹ ਆਪਣੇ ਬਜ਼ੁਰਗਾਂ ਦੀ ਵਿਰਾਸਤ ਆ, ਉਸ ਨੂੰ ਉਸੇ ਤਰੀਕੇ ਦੇ ਨਾਲ ਹੀ ਸੰਭਾਲਿਆ ਹੋਇਆ। ਇਹ ਜਿਹੜੀਆਂ ਪੌੜੀਆਂ ਚੜ੍ਹਦੀਆਂ ਨੇ ਦੋਸਤੋ, ਪੌੜੀਆਂ ਵੀ ਪੁਰਾਣੀਆਂ ਨੇ ਜਦੋਂ ਦੇ ਇਹ ਦਰਵਾਜ਼ੇ ਬਣੇ ਹੋਏ ਆ। ਇਹ ਦਰਵਾਜ਼ਾ ਦੋਸਤੋ 1966 ਮਈ ਦੇ ਵਿੱਚ ਬਣਿਆ। ਇਹਦੇ ਉੱਪਰ ਵੀ ਸੰਨ ਤੇ ਮਹੀਨਾ ਉਸੇ ਸਮੇਂ ਦਾ ਲਿਖਿਆ ਹੋਇਆ। ਜਿਹੜੀਆਂ ਇਹਨਾਂ ਦੀਆਂ ਛੱਤਾਂ ਨੇ ਉਹ ਡਾਟ ਵਾਲੀਆਂ ਛੱਤਾਂ ਨੇ ਤੇ ਦਰਵਾਜ਼ੇ ਗਲੀ ਦੇ ਵਿੱਚੋਂ ਦੇਖੀਏ ਤਾਂ ਦੋਸਤੋ ਇੱਕ ਵੱਖਰਾ ਜਿਹਾ ਨਜ਼ਾਰਾ ਵੇਖਣ ਨੂੰ ਮਿਲਦਾ ਹੈ। ਇਹਨਾਂ ਘਰਾਂ ਦੇ ਵਿੱਚ ਦੋਸਤੋ ਗੀਤਾਜ ਬਿੰਦਰਖੀਆ ਦੀ ਫਿਲਮ ਆ ਜਿਹੜੀ ਮੋਹ, ਉਸ ਦੀ ਵੀ ਸ਼ੂਟਿੰਗ ਹੋ ਚੁੱਕੀ ਆ। ਉਸ ਦੀ ਤੁਹਾਡੇ ਨਾਲ ਆਪਾਂ ਪੂਰੀ ਵੀਡੀਓ ਇੱਕ ਅਲੱਗ ਤੋਂ ਵੀ ਸਾਂਝੀ ਕਰਾਂਗੇ। ਇਸ ਵੀਡੀਓ ਰਾਹੀਂ ਤੁਹਾਨੂੰ ਦੋਸਤੋ ਇਹ ਮਾਲਵੇ ਦੀ ਜਿਹੜੀ ਸਭ ਤੋਂ ਸੋਹਣੀ ਗਲੀ ਆ ਤੇ ਸਭ ਤੋਂ ਸੋਹਣੇ ਘਰ ਆ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਤੇ ਹੁਣ ਦੋਸਤੋ ਆਪਾਂ ਘਰ ਦੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਇਸ ਪਰਿਵਾਰ ਦਾ ਪਿਛੋਕੜ ਕੀ ਆ, ਕਦੋਂ ਇਹ ਦਰਵਾਜ਼ੇ ਬਣੇ, ਕਿਹਨਾਂ ਨੇ ਦਰਵਾਜ਼ੇ ਬਣਾਏ ਸੀ, ਸਾਰੀ ਜਾਣਕਾਰੀ ਆਪਾਂ ਉਹਨਾਂ ਤੋਂ ਲੈਂਦੇ ਹਾਂ। ਉਹਨਾਂ ਦੇ ਨਾਲ ਆਜੋ ਕਰਦੇ ਹਾਂ ਗੱਲਬਾਤ।
ਬਾਪੂ ਜੀ, ਕੀ ਨਾਮ ਆ ਤੁਹਾਡਾ?
ਸਰਦਾਰ ਗਮਦੂਰ ਸਿੰਘ ਜੀ, ਸਨ ਆਫ ਸਰਦਾਰ ਗੰਡਾ ਸਿੰਘ।
ਇਹ ਕਿਹੜਾ ਪਿੰਡ ਆ ਜੀ?
ਪਿੰਡ ਭਾਗੀ ਬਾਂਦਰ ਜੀ।
ਠੀਕ ਹੈ ਬਾਪੂ ਜੀ, ਅਸੀਂ ਤੁਹਾਡੀ ਆ ਗਲੀ ਦੇ ਵਿੱਚ ਸਾਰਾ ਵਿਊ ਦੇਖਿਆ, ਜਿਸ ਤਰ੍ਹਾਂ ਬਹੁਤ ਸੋਹਣੇ ਪੁਰਾਣੇ ਜਿਹੜੇ ਵਿਰਾਸਤੀ ਦਰਵਾਜ਼ੇ ਆ ਤੁਹਾਡੇ ਪਰਿਵਾਰਾਂ ਨੇ ਅੱਜ ਵੀ ਸਾਂਭ ਕੇ ਰੱਖੇ ਆ। ਤੇ ਥੋੜ੍ਹਾ ਜਿਹਾ ਸਾਨੂੰ ਇਹਨਾਂ ਦਰਵਾਜ਼ਿਆਂ ਦਾ ਪਿਛੋਕੜ ਦੱਸੋ ਵੀ ਇਹ ਕਦੋਂ ਬਣਾਏ, ਕਿਹਨਾਂ ਨੇ ਬਣਾਏ ਸੀ ਤੇ ਕਿੰਨੇ ਕੁ ਪੁਰਾਣੇ ਆ?
ਇਹਨਾਂ ਦਾ ਪਿਛਲਾ ਪਿਛੋਕੜ ਜੀ, ਜਿਹੜੇ ਦਰਵਾਜ਼ੇ 'ਚ ਆਪਾਂ ਬੈਠੇ ਹੈਗੇ, ਇਹ ਸੰਨ 1966 ਦਾ ਬਣਿਆ ਜੀ, ਮਈ ਨੂੰ ਤਿਆਰ ਹੋ ਗਿਆ ਸੀ ਬਣ ਕੇ।
ਹਾਂਜੀ, ਠੀਕ ਹੈ।
ਬਣਾਇਆ ਜਿਨ੍ਹਾਂ ਨੇ ਸਰਦਾਰ ਭੰਗਾ ਸਿੰਘ, ਗੰਡਾ ਸਿੰਘ, ਮਕੰਦ ਸਿੰਘ, ਚੰਦ ਸਿੰਘ, ਜੰਗੀਰ ਸਿੰਘ, ਪੰਜੇ ਬ੍ਰਦਰਾਂ ਨੇ ਜੁਆਇੰਟ ਫੈਮਿਲੀ 'ਚ ਇਹ ਦਰਵਾਜ਼ਾ ਪਾਇਆ ਜੀ।
ਠੀਕ ਹੈ ਜੀ।
ਹਾਂਜੀ,
ਇਹ ਪੰਜ ਭਰਾ ਸੀ?
ਇਹ ਪੰਜ ਭਰਾ ਸੀ।
ਠੀਕ ਹੈ। ਤੇ ਇਹ ਹੁਣ ਜਿਹੜੇ ਸਾਰੇ ਦਰਵਾਜ਼ੇ ਤੁਹਾਡੇ ਸਾਹਮਣੇ ਦੇਖਦੇ ਆ ਜਾਂ ਆਸੇ-ਪਾਸੇ ਆ, ਤਾਂ ਇਹ ਸਾਰੇ ਪਰਿਵਾਰਾਂ ਦੀ ਵੰਡ ਆ?
ਹਾਂਜੀ ਹਾਂਜੀ, ਜਿਹੜਾ ਇਹ ਸਾਡੇ ਆਪਣੇ ਬਰਾਬਰ ਹੈ, ਬਿਲਕੁਲ ਸਾਹਮਣੇ ਘਰ ਹੈ, ਉਹਦਾ ਨਾਂ ਸੀ ਜੀ ਸਰਦਾਰ ਇੰਦ ਸਿੰਘ।
ਹਾਂਜੀ, ਠੀਕ ਹੈ।
ਉਹਨਾਂ ਦੇ ਬੇਟੇ ਤਿੰਨ ਸੀ ਜੀ, ਗੁਰਦਿਆਲ ਸਿੰਘ, ਹਰਦਿਆਲ ਸਿੰਘ ਅਤੇ ਸਰਦਾਰ ਭੂਰਾ ਸਿੰਘ ਜੀ।
ਹੂੰ, ਠੀਕ ਹੈ ਜੀ।
ਹਾਂਜੀ, ਇਹ ਸੰਨ 1900 ਸਮਝ ਲਓ ਵੀ 56 ਦਾ ਬਣਿਆ ਜੀ ਇਹ।
ਠੀਕ ਹੈ।
ਆਹ 65 ਦਾ ਜੀ।
65 ਦਾ ਬਣਿਆ,
ਹਾਂ, 1965 ਦਾ ਬਣਿਆ ਇਹ। ਆਪਣਾ ਦਰਵਾਜ਼ਾ 1966 ਦਾ ਬਣਿਆ ਹੋਇਆ।
ਵੀ ਸਾਲ 2 ਸਾਲ ਦਾ ਫਰਕ ਹੀ ਹੈ ਇਹਨਾਂ ਦਾ।
ਆਹ ਇੱਕ ਸਾਲ ਦਾ ਹੀ ਡਿਫਰੈਂਸ ਹੈ ਜੀ, ਬਸ ਇੱਕ ਸਾਲ ਦਾ।
ਠੀਕ ਹੈ। ਤੇ ਬਾਪੂ ਜੀ, ਉਦੋਂ ਫਿਰ ਜਿਹੜੇ ਪਰਿਵਾਰ ਸੀ, ਇਹ ਸਾਂਝਾ ਪਰਿਵਾਰ ਸੀ ਸਾਰਾ ਇਕੱਠਾ?
ਹਾਂਜੀ, ਸਾਰਾ ਸਾਂਝਾ ਪਰਿਵਾਰ ਇਕੱਠੇ ਹੀ ਸੀ ਜੀ, ਇਕੱਠੀ ਵਾਹੀ, ਇਕੱਠੀ ਰੋਟੀ, ਇੱਕ ਚੁੱਲ੍ਹੇ 'ਤੇ ਰੋਟੀ ਖਾਂਦੇ ਸੀ ਸਾਰੇ।
ਕਿੰਨਾ ਪਰਿਵਾਰ ਸੀ ਆਪਣਾ ਜਿਹੜਾ ਇਕੱਠਾ ਸੀ?
ਜੋ ਸਾਡਾ ਪਰਿਵਾਰ ਸੀ, ਸਾਡੇ ਪਰਿਵਾਰ ਦੇ 42 ਮੈਂਬਰ ਸੀ ਜੀ।
42 ਮੈਂਬਰ ਟੋਟਲ ਸੀ?
ਹਾਂਜੀ, ਟੋਟਲ ਸਾਰੇ ਬੱਚੇ, ਪੰਜੇ ਬੁੜਿਆਂ ਦੀ ਔਲਾਦ, ਵਿੱਚੇ ਭੈਣ ਭਰਾ।
ਠੀਕ ਹੈ।
ਵੀ ਜੇ ਸਾਰਿਆਂ ਦੇ ਨਾਂ ਲੈਣੇ ਆ, ਨਾਂ ਵੀ ਮੈਂ ਲੈ ਦਿੰਦਾ।
ਠੀਕ ਹੈ। ਤੇ ਇਹ ਬਾਪੂ ਜੀ ਇਕੱਠੇ ਹੀ ਰਹਿੰਦੇ ਸੀ ਸਾਰੇ, ਇੱਕੇ ਚੁੱਲ੍ਹੇ ਤੇ ਰੋਟੀ ਬਣਦੀ ਸੀ ਉਦੋਂ?
ਹਾਂਜੀ, ਬਿਲਕੁਲ, ਇੱਕੋ ਚੁੱਲ੍ਹੇ 'ਤੇ ਰੋਟੀ ਬਣਦੀ ਸੀ, ਇੱਕੋ ਚੁੱਲ੍ਹੇ 'ਤੇ।
ਅੱਛਾ, ਤੇ ਇਹ ਬਾਪੂ ਜੀ ਕਦੋਂ ਕੁ ਤੱਕ ਫਿਰ ਜਿਹੜਾ ਪਰਿਵਾਰ ਆ ਸਾਂਝਾ ਚੱਲਦਾ ਆਇਆ?
ਇਹ ਸੰਨ 80 ਤੱਕ ਚੱਲਿਆ ਜੀ।
ਠੀਕ ਹੈ ਜੀ।
ਹਾਂਜੀ, ਇਹ ਸੰਨ ਤਾਂ 1900 ਸਾਡੀ ਸੁਰਤ ਤੋਂ ਪਹਿਲਾਂ, ਸਾਡੇ ਬਚਪਨ ਤੋਂ ਪਹਿਲਾਂ ਸਾਡੇ ਬਾਪੂ ਜੀ ਇਕੱਠੇ ਸੀ।
ਹੂੰ।
ਸਾਡੇ ਜਨਮ ਵੀ ਸਾਰੇ ਇੱਕੇ ਪਰਿਵਾਰ 'ਚ ਹੀ ਹੋਏ ਆ ਜੀ।
ਅੱਛਾ।
ਸੰਨ 80 'ਚ ਅਸੀਂ ਰੋਟੀ ਅੱਡ ਕੀਤੀ ਹੈ ਅਤੇ ਸੰਨ 85 'ਚ ਅਸੀਂ ਵਾਹੀ ਅੱਡ ਕਰ ਲਈ, ਸਾਰੇ ਪਰਿਵਾਰ ਨੇ ਅਲੱਗ ਅਲੱਗ ਆਪੋ ਆਪਣੀ।
ਹੂੰ। ਆਪੋ ਆਪਣੀ ਕਰ ਲਈ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਬਾਪੂ ਜੀ ਜਿਹੜੇ ਦਰਵਾਜ਼ੇ ਸੀ ਇਹ ਸਾਰੇ ਹੀ ਪਰਿਵਾਰਾਂ ਨੇ ਹਾਲੇ ਤੱਕ ਸਾਂਭੇ ਹੋਏ ਆ?
ਹਾਂਜੀ, ਸਾਡੇ ਚਾਰ ਬਜ਼ੁਰਗਾਂ ਦੀ ਵੰਡ ਸੀ ਇਹ। ਜਿਹੜੇ ਛੋਟੇ ਸਾਡੇ ਚਾਚਾ ਚੰਦ ਸਿੰਘ ਜੀ ਸੀ, ਉਹਨਾਂ ਨੇ ਜਿਵੇਂ ਕਮਾਈ ਕੀਤੀ ਸੀ, ਉਹਨਾਂ ਨੂੰ ਇੱਕ ਸਪੈਸ਼ਲ ਘਰ ਪਾ ਕੇ ਦਿੱਤਾ ਸੀ ਨਾਲ ਜੀ ਐਕਸਟਰਾ।
ਅੱਛਾ।
ਆਹ ਜਿਹੜੇ ਘਰ 'ਚ ਆਪਾਂ ਬੈਠੇ ਆ, ਇਹਦੇ 'ਚ ਸਮਝ ਲਓ ਸਰਦਾਰ ਭੰਗਾ ਸਿੰਘ ਜੀ, ਗੰਡਾ ਸਿੰਘ, ਜੰਗੀਰ ਸਿੰਘ ਅਤੇ ਮੁਕੰਦ ਸਿੰਘ ਮੌਜੂਦ ਨੇ ਜੀ।
ਠੀਕ ਹੈ ਜੀ।
ਉਹਨਾਂ ਦਾ ਪਰਿਵਾਰ ਮੌਜੂਦ ਹੈ ਜੀ ਇਸ ਘਰ 'ਚ।
ਠੀਕ ਹੈ। ਤੇ ਬਾਪੂ ਜੀ ਅੱਗੇ ਵੀ ਇਸ ਵਿਰਾਸਤ ਨੂੰ ਸਾਂਭ ਕੇ ਰੱਖੋਗੇ?
ਹਾਂਜੀ ਹਾਂਜੀ, ਜਿੰਨਾ ਚਿਰ ਅਸੀਂ ਬੈਠੇ ਉਹਨਾਂ ਚਿਰ ਤਾਂ ਜ਼ਰੂਰ ਸਾਂਭਾਂਗੇ, ਪੋਤਿਆਂ ਦਾ ਤਾਂ ਕਹਿ ਨਹੀਂ ਸਕਦੇ ਅਸੀਂ ਕੁਛ।
ਠੀਕ ਹੈ, ਕਿਉਂਕਿ ਹੁਣ ਜਿਵੇਂ ਨਵੀਆਂ ਕੋਠੀਆਂ ਬਣਦੀਆਂ ਨੇ ਤਾਂ ਪੁਰਾਣੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ। ਹਾਂ, ਨਾ ਨਾ ਜੀ, ਜਿੰਨਾ ਚਿਰ ਅਸੀਂ ਬੈਠੇ ਉਹਨਾਂ ਚਿਰ ਤਾਂ ਸਾਂਭਾਂਗੇ ਜੀ, ਅਗਾਂਹ ਫਿਰ ਸਾਡੇ ਤੋਂ ਬਾਅਦ ਚਲੋ ਜੀ ਤੀਜੀ ਪੀੜ੍ਹੀ ਦੇਖੋ ਜੀ।
ਹੁਣ ਬਾਪੂ ਜੀ ਜਿਵੇਂ ਦਰਵਾਜ਼ੇ ਆਪਾਂ ਦੇਖਦੇ ਹੁਣ ਤਾਂ ਗਲੀ ਦੇ ਬਰਾਬਰ ਆ, ਤੇ ਪਹਿਲਾਂ ਕਿੰਨਾ ਕੁ ਫਰਕ ਸੀ ਇਹਨਾਂ ਦਾ? ਹੁਣ ਤਾਂ ਭਰਤ ਵਗੈਰਾ ਵੀ ਪਈ ਹੋਣੀ ਆ ਇਹਨਾਂ ਦੇ ਵਿੱਚ।
ਦੇਖੋ ਜੀ, ਜਿਸ ਜਗ੍ਹਾ 'ਚ ਆਪਾਂ ਬੈਠੇ ਹਾਂ ਦਰਵਾਜ਼ੇ 'ਚ, ਇਹਦੇ 8 ਫੁੱਟ ਭਰਤ ਅਸੀਂ ਪਾਤੀ ਜੀ।
ਅੱਛਾ।
ਹਾਂਜੀ, ਆ ਸੰਨ 62 ਤੋਂ ਲਾ ਕੇ ਬਾਅਦ 'ਚ ਜੀ ਸਾਲੋਂ ਲਾ ਲਓ ਵੀ ਤੁਸੀਂ 80 ਤੋਂ ਲਾ ਕੇ ਹੀ ਪੈ ਗਈ ਜੀ, ਸੰਨ 80 ਤੱਕ ਇਹਦੇ 'ਚ 8 ਫੁੱਟ ਨੂੰ ਭਰਤ ਪੈ ਗਈ ਜੀ।
8 ਫੁੱਟ ਤੱਕ ਭਰਤ ਪਈ ਹੈ।
ਹਾਂਜੀ, ਅਸੀਂ ਸੰਨ 70 'ਚ ਸੰਤਾਂ ਦੀ ਰੋਟੀ ਕੀਤੀ ਸੀ, ਨਿੱਕੂ ਰਾਮ ਡੇਰੇ ਦੀ ਮੰਡਲੀ ਆਈ ਸੀ ਜੀ।
ਠੀਕ ਹੈ।
ਉਦੋਂ ਹਾਥੀ ਦੇ ਉੱਪਰ ਪਾਖੜਾ ਜੀ, ਉਹਦੇ ਉੱਪਰ ਦੋ ਬੰਦੇ, ਇਹਦਾ ਕ੍ਰੋਸ ਕੀਤਾ ਜੀ ਉਹਨਾਂ ਨੇ ਬਾਹਰ ਅੰਦਰ।
ਹੂੰ। ਹੂੰ।
ਹਾਂ, ਦਰਬਾਰ ਦੇ ਅੰਦਰ ਉਸ ਜੈਸੋ ਗੱਲ ਹੋ ਗਈ ਸੀ।
ਦਰਵਾਜ਼ੇ ਦੇ ਅੰਦਰ ਦੀ। ਠੀਕ ਹੈ ਜੀ।
ਹਾਂਜੀ, ਇਹ ਸੰਨ 70 'ਚ ਰੋਟੀ ਕੀਤੀ ਸੀ ਅਸੀਂ ਉਹ ਨਿੱਕੂ ਰਾਮ ਸੰਤਾਂ ਦੇ ਡੇਰੇ ਦੇ ਨੂੰ ਜੀ।
ਹੋਰ? ਠੀਕ ਹੈ।
ਉਹਨਾਂ ਨੂੰ ਘਰੇ ਆਏ ਹਾਥੀ ਦਾ ਚੂਰਮਾ ਦੋ ਡੰਗ ਦਾ ਅਤੇ ਸੰਤਾਂ ਦੀ ਰੋਟੀ ਸਾਰਿਆਂ ਦੀ।
ਬਾਪੂ ਜੀ ਜਿਵੇਂ ਹੁਣ ਘਰਾਂ ਦੇ ਤਾਂ ਸਿਰਫ ਗੇਟ ਹੀ ਨੇ, ਪਰ ਪੁਰਾਣੇ ਸਮਿਆਂ ਦੇ ਵਿੱਚ ਜਿੰਨੇ ਪੁਰਾਣੇ ਮਕਾਨ ਦੇਖੀ ਦੇ ਤਕਰੀਬਨ ਹੀ ਦਰਵਾਜ਼ੇ ਹੁੰਦੇ ਸੀ। ਦਰਵਾਜ਼ੇ ਦੀ ਖਾਸੀਅਤ ਕੀ ਸੀ, ਕਿਉਂ ਬਣਾਇਆ ਜਾਂਦਾ ਸੀ ਇਹ?
ਖਾਸੀਅਤ ਇੱਕ ਤਾਂ ਇਸ ਜਗ੍ਹਾ ਦੀ ਇਹ ਸੀ, ਉਦੋਂ ਛਾਂ ਦੀ ਬੜੀ ਪ੍ਰੋਬਲਮ ਸੀ, ਕਿਉਂ ਦੁਰੀਆਂ ਛੱਤਾਂ ਇਸ ਕਰਕੇ ਪਾਏ ਜਾਂਦੇ ਸੀਗੇ ਵੀ ਲੋ ਨਹੀਂ ਸੀ ਲੱਗਦੀ।
ਠੀਕ ਹੈ। ਹੂੰ।
ਹਾਂਜੀ, ਬਾਕੀ ਚੀਜ਼ ਟੱਪਣਾ ਕਰਨਾ, ਮਾਲ ਪਸ਼ੂ ਡੰਗਰ ਵੱਧ ਸੀ, ਉਹਨਾਂ ਦੇ ਰਹਿਣ ਸਹਿਣ ਵਾਸਤੇ ਇੱਕ ਰਿਹਾਇਸ਼ ਵਾਸਤੇ ਹੋ ਜਾਂਦਾ, ਇੱਕ ਪੋਰਸ਼ਨ ਦੇਖੋ ਇਹ ਪਸ਼ੂਆਂ ਵਾਸਤੇ ਸੀ।
ਠੀਕ ਹੈ।
ਫਿਰ ਅਗਲਾ ਵੀ ਇਸ ਤਰ੍ਹਾਂ ਸੀ, ਇੱਕ ਰਿਹਾਇਸ਼ ਵਾਸਤੇ, ਅਗਲਾ ਪੋਰਸ਼ਨ ਤੂੜੀ ਤੱਪ ਵਾਸਤੇ ਸੀ ਜੀ।
ਇਸ ਮਕਸਦ ਲਈ ਬਣਾਏ ਜਾਂਦੇ।
ਹਾਂ, ਇਸੇ ਮਕਸਦ ਲਈ ਬਣਾਏ ਜਾਂਦੇ ਸੀ ਵੀ ਜਗ੍ਹਾ ਬਹੁਤ ਘੱਟ ਸੀ ਜੀ ਫਿਰ ਲੋਕਾਂ ਕੋਲੇ, ਉਦੋਂ ਫਿਰ ਸਾਧਨ ਹੀ ਨਹੀਂ ਸੀ ਕੋਈ।
ਠੀਕ ਹੈ। ਤੇ ਬਾਪੂ ਜੀ ਇੱਥੇ ਕੋਈ ਫਿਲਮ ਵਗੈਰਾ ਵੀ ਬਣੀ ਹੈ?
ਹਾਂਜੀ ਹਾਂਜੀ। ਹਾਂਜੀ, ਇੱਥੇ ਫਿਲਮ ਬਣ ਕੇ ਗਈ ਹੈ ਆਪਣੀ, ਸਮਝ ਲਓ ਵੀ ਹੁਣ ਆਪਣਾ ਹੋ ਗਿਆ 24, ਹਾਂ, 22 ਚ ਬਣੀ ਹੈ ਜੀ, ਬਿੰਦਰਖੀਏ ਦੇ ਮੁੰਡੇ ਦੀ ਮੋਹ ਪਿਕਚਰ ਜੀ।
ਮੋਹ ਫਿਲਮ ਬਣੀ ਸੀ ਤਾਜ ਬਿੰਦਰਖੀਏ ਦੀ।
ਹਾਂਜੀ, 11ਵੇਂ ਮਹੀਨੇ 'ਚ ਬਣੀ ਹੈ ਇਹ।
ਇਸੇ ਆਪਣੇ ਘਰ ਦੀ ਸ਼ੂਟਿੰਗ ਹੀ ਸੀ ਸਾਰੀ?
ਐਸੇ ਘਰ ਦੀ, ਇਸੇ ਜਿਹੜੇ 'ਚ ਆਪਾਂ ਮੌਜੂਦ ਬੈਠੇ ਸੀ।
ਠੀਕ ਆ ਬਾਪੂ ਜੀ, ਮਿਹਰਬਾਨੀ।
ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, Facebook ਅਤੇ Instagram ਤੇ ਵੀ ਸਾਨੂੰ ਫੋਲੋ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ। ਧੰਨਵਾਦ।